ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੇ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਜਿਹੜੀਆਂ ਪਰਿਵਾਰ ਦੇ ਵਿੱਚ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ, ਉਹਨਾਂ ਨੂੰ ਇੰਜੋਏ ਕਰਨਾ ਆਪਣਾ ਫਰਜ਼ ਹੈ, ਚਾਹੇ ਆਪਣਾ ਸ਼ੌਂਕ ਲਾ ਲਓ ਵੀ ਇੰਨਾ ਕੁ ਆਪਾਂ ਨੂੰ ਅਪਣਾਉਣਾ ਚਾਹੀਦਾ ਵੀ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਮਨਾਉਂਦੇ ਰਹੀਏ ਅਤੇ ਰਿਸ਼ਤੇਦਾਰਾਂ ਨਾਲ ਪਿਆਰ ਵਧਾਉਂਦੇ ਰਹੀਏ, ਆਉਂਦੇ ਜਾਂਦੇ ਰਹੀਏ। ਸੋ ਅੱਜ ਸਾਡੀ ਛੋਟੀ ਜਿਹੀ ਗੁੱਡੀਆ ਦਾ, ਸ਼ੁਭਰੀਤ ਦਾ ਜੀ ਹੈਗਾ ਜਨਮ ਦਿਹਾੜਾ। ਅੱਜ ਤੋਂ ਦੋ ਸਾਲ ਪਹਿਲਾਂ ਦਸ ਵੱਜ ਕੇ ਬਵੰਜਾ ਮਿੰਟ ਅਤੇ ਏ ਐਮ ਇਹਨੇ ਆਪਣਾ ਪਹਿਲਾ ਸਵਾਸ ਜ਼ਿੰਦਗੀ ਦਾ ਇਹ ਧਰਤੀ 'ਤੇ ਲਿੱਤਾ ਸੀ ਅਤੇ ਬਹੁਤ ਖੁਸ਼ੀ ਹੋਈ ਸੀ। ਅੱਜ ਵੀ ਬਹੁਤ ਖੁਸ਼ੀ ਹੈ ਅਤੇ ਸਾਰਾ ਪਰਿਵਾਰ ਜੀ ਪਹੁੰਚਿਆ ਹੋਇਆ ਜੀ ਢਾਬਾ ਕਹਿ ਲਓ ਜੀ ਮੈਂ ਆਪਣੇ ਪੰਜਾਬ 'ਚ ਇੰਜੋਏ ਕਰਨ ਰੀਤ ਦਾ ਬਰਥਡੇ ਅਤੇ ਇਹਦੇ ਨਾਨਕਿਆਂ ਵੱਲ ਤੇ ਜੀ ਕੇਕ ਲੱਤਾ ਹੋਇਆ ਸੀ ਅਤੇ ਫਿਰ ਅਸੀਂ ਪਹੁੰਚ ਗਏ ਜੀ ਉਰੇ ਸਾਰੇ। ਹੁਣ ਰੀਤ ਵਿੱਚ ਕਾਰਾਂ ਨੂੰ ਦੇਖ ਕੇ ਜੀ ਆਪਣਾ ਜਿੱਦ ਜਿਹੀ ਕਰੀ ਜਾਂਦੀ ਹੈ ਅਤੇ ਆ ਲਓ ਜੀ। ਹਾਂ, ਕਾ ਹੋ ਗਿਆ?
ਐ ਤਾਂ ਇਹਨੇ ਰੇਲ ਬਣਾਈ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਪਰਮਾਤਮਾ ਚੜ੍ਹਦੀ ਕਲਾ ਚ ਰੱਖਿਆ। ਬੜਾ ਤੜਾਇਆ ਪਿਆ ਵੀ ਮੈਨੂੰ ਕੇਕ ਕੋਲ ਭੇਜ ਦਵਾ ਕਿਸੇ ਤਰੀਕੇ ਨਾਲ। ਕਹਿੰਦੀ ਮੈਨੂੰ ਛੱਡ ਦੋ। ਹਾਏ ਰੱਬਾ,
ਨਹੀਂ ਛੱਡਣਾ ਤਾਂ ਨਹੀਂ ਹੈਗਾ ਹੈਗਾ ਇਹਦੀ ਮਾਮਾ ਔਰ ਮਾਸੀ ਇਹਦੇ ਵਾਸਤੇ ਲਿਆਏ ਆ ਇਹ।
ਉਹ ਕਹਿੰਦੇ ਕਹਿੰਦੇ ਮੈਨੂੰ ਛੱਡ ਦੋ,
ਮਾਮੀ ਲਾਊਗੀ ਇਹਦੀ, ਪਿਆਰ ਨਾਲ ਲੈ ਕੇ ਆਈ ਇਹਦੀ ਮਾਮੀ।
ਹੈਲੋ।
ਉਹ ਛੱਡ ਦੋ, ਕਹਿੰਦੀ ਕਹਿੰਦੀ ਛੱਡ ਦੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਮੇਰੇ ਵੱਲੋਂ ਜੀ ਸਾਰਿਆਂ ਨੂੰ thank you.
ਇਹ ਉਤਾਰ ਦੇਣਾ ਹੁਣ।
ਹੂੰ
ਤਾਂ ਛੱਡ ਦੇ ਪੁੱਤ।
ਐਡਵਾਂਸ 'ਚ ਬਹੁਤ ਤੁਹਾਡੇ ਮੈਸੇਜ ਆਏ ਵੇ ਜੀ ਪਹਿਲਾਂ ਵੀਡੀਓ ਦੇ ਵਿੱਚ ਇਹਦੇ ਹੈਪੀ ਬਰਥਡੇ ਦੇ ਤੇ ਉਹ ਉਹ
ਲਾਊਗੀ
ਦੇਖਿਆ,
ਇਹਨੂੰ ਕੰਟਰੋਲ 'ਚ ਰੱਖੋ ਬਸ ਦੋ ਮਿੰਟ।
ਕੇਕ ਰੈਡੀ ਆ ਜੀ, ਕੇਕ ਰੈਡੀ ਆ।
ਕੰਟਰੋਲ ਚ ਰੱਖਣਾ। ਆ ਲੈ ਆਪਣਾ ਆਪਣਾ ਐਂ ਕਰ, ਆ ਲਾਈਏ ਪਹਿਲਾਂ, ਖੜੇ ਚੱਲਦੇ ਫਿਰ
ਦੋ ਹੀ ਲਾ ਲੈਂਦੇ ਆ।
ਇੰਨੀ ਸੋਹਣੀ ਲੱਗਦੀ
ਚੱਲਦੇ ਆਪਾਂ, ਮੈਂ ਚੱਕੂਗਾ ਤੈਨੂੰ, ਠੀਕ ਹੈ? ਉਹ ਖੜ ਉਹ ਖੜ ਤਾਂ ਜਾ ਹੁਣ।
ਚਲੋ ਵੀ ਇੱਧਰ ਹੁਣ
ਮੈਂ ਲਾਉਂਗੀ।
ਉਹ ਤੂੰ
ਲਾ ਦੇ, ਲਾ ਲਾ ਤੂੰ ਲਾ, ਕਰਨ ਨੂੰ ਫੜਾ ਦੇ, ਫੜਾ ਦੇ।
ਠੀਕ ਆ ਠੀਕ ਆ ਠੀਕ ਨਾ, ਇਹ ਕਹਿੰਦਾ ਮੈਂ ਸੀਖ ਲਾਉਂਗਾ।
ਅੱਛਾ
ਹਾਂਜੀ, ਆ ਜਾ
ਮੈਂ
ਮਾੜਾ ਜਿਹਾ
ਆ ਜਾ ਆ ਜਾ, ਚੱਲ ਆਪਾਂ ਉਧਰ ਘੁੰਮ ਕੇ ਚੱਲੀਏ,
ਮੈਂ ਸੀਖ ਲਾਉਂਗਾ ਇਹਨੂੰ।
ਮਨਿੰਦਰ, ਇੱਧਰ ਆ, ਦੋਨੇ ਲਾ ਲਿਓ, ਇੱਧਰ ਆ ਜਾ।
ਦੋਨੇ ਜਣੇ ਲਾ ਲਿਓ। ਚਲੋ ਉੱਧਰਲੀ ਸਾਈਡ ਚਲੋ।
ਪਾਪਾ ਨੇ ਕਹਿ
ਤਿਆਰੀ ਆਪਣਾ ਚੱਲ ਰਹੀ ਹੈ ਜੀ, ਹੈ ਨਾ।
ਕਿੱਧਰ ਚੱਲੀਏ?
ਬੱਚਿਆਂ ਦਾ ਹੀ ਕੰਮ ਹੁੰਦਾ ਜੀ, ਇੱਕ ਦੂਏ ਨੂੰ ਦੇਖ ਕੇ ਵੀ ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ।
ਇਹ ਆ ਤਾਂ ਇਹਦੇ ਸਿਰ ਤੇ ਲੱਗਣਾ ਇਹ ਇਹਨੇ ਲਾਉਣਾ ਨਹੀਂ।
ਅਰੇ ਇਹਨੂੰ ਰੱਖਣਾ ਨਹੀਂ, ਐ ਕੱਟ ਤਾਂ ਉਂਗਲੀ ਨਾਲੇ ਕੱਟਣ ਫਿਰਦੀ।
ਚੱਲ ਮੈਂ
ਚੱਲ ਤੂੰ ਲਾ ਲਾ, ਤੂੰ ਲਾ ਲਾ, ਤੂੰ ਲਾ ਲਾ।
ਇਹੀ ਨਹੀਂ ਟਿਕਦੀ।
ਮੈਂ ਦੇ ਮੈਂ ਦੇ ਆਹ ਵੀਰੇ ਡੱਬੀ ਫੜਾਈ, ਮੈਂ ਲਾਉਂਗੀ, ਕਿਸੇ ਨੇ ਨਹੀਂ ਲਾਉਣੀ।
ਕਿਸੇ ਨੇ ਨਹੀਂ ਲਾਉਣੀ, ਦੋਹਾਂ ਨੇ ਨਹੀਂ ਲਾਉਣੀ, ਮੈਂ ਲਾ
ਗੱਲ ਸੁਣ, ਜਿਹਦਾ ਜਨਮ ਦਿਨ ਆ, ਉਹ ਉਹਨੂੰ ਚੱਕੋ ਗੋਦੀ।
ਆ ਲਓ ਆ ਆ ਮੇਰਾ।
ਲਾ ਦੋ।
ਹਾਂ,
ਅੱਛਾ ਲਿਓ ਫਿਰ ਮੈਂ ਲਾ ਦਵਾਂ, ਛੱਡ ਦੋ ਛੱਡ ਦੋ
ਓਏ ਉਹ ਲਓ ਵੀ, ਛੇਤੀ ਲਾਓ ਵੀ ਲੋ ਵਾਹਿਗੁਰੂ ਦਾ, ਛੇਤੀ
ਚੱਲ ਲਾ ਦੇ ਲਾ ਦੇ ਲਾ ਦੇ, ਛੇਤੀ ਕਰ।
ਲਾ।
ਵਾਹਿਗੁਰੂ ਸਤ।
ਕਿਆ ਗਲਤੀ ਪਹਿਲਾਂ ਦੱਸ। ਅੱਛਾ ਚੱਲ, ਇੱਕ ਇੱਕ ਬਾਲ ਦੋ, ਇੱਕ ਇਹਨੂੰ ਬਾਲਣੇ ਦੇ ਦੋ।
ਇੱਕ ਉਹਨੂੰ ਬਾਲ ਦੇ, ਚੱਲ ਬੁੱਝ ਗਈ ਦੇ ਲੈ।
ਚੱਲ ਕਰਨ ਕਰ,
ਕਰ
ਐਂਡ ਤੇ, ਐਂਡ ਤੇ।
ਖੜ ਜਾ ਪੁੱਤ, ਪਹਿਲਾਂ ਥੱਲੇ ਮੋਮਬੱਤੀਆਂ ਦਾ ਬਾਲਣਾ, ਕਾਹਲੀ ਨਾ ਕਰੋ ਜੀ।
ਨਹੀਂ ਤਾਂ ਉੱਪਰ ਵਾਲੇ ਨੂੰ ਨਾ ਲਾਈ, ਪਹਿਲਾਂ ਮੋੜ।
ਨਹੀਂ, ਰੁਕ ਨਹੀਂ।
ਇਹ ਨਿਆਣੇ ਤੇ ਸਾਡੇ ਦੋਹੇ ਨਿਆਣੇ ਕਾਬੂ ਨਹੀਂ ਆਉਂਦੇ ਜੀ। ਇਹ ਕਰਨ ਕਹਿੰਦਾ ਮੈਂ ਆਹ ਕੰਮ ਕਰਨਾ, ਉਹ ਕਹਿੰਦਾ ਮੈਂ ਇਹ ਕੰਮ ਕਰਨਾ।
ਨੇ ਹਜੇ ਇਹਨੇ ਵੀ ਕਰਨਾ ਜੀ ਕੁਛ।
ਹਾਂ ਖੜ ਜਾ ਇੱਥੇ ਮਾੜਾ ਜਿਹਾ। ਲੱਗਦੀ ਵੀ ਸੇਕ ਲੱਗਦਾ ਟਿੱਕੇ ਮੇਲਾ ਦੇਖ।
ਹੈਪੀ ਕਹਿੰਦੀ ਹੈਪੀ।
ਚੱਲ ਬਸ।
ਚੱਲ ਸੰਦੀਪ ਲਾ ਤੂੰ ਬੜੇ ਉੱਪਰ ਉੱਪਰ ਵਾਲੇ ਨੂੰ ਲਾ।
ਚੱਲ ਫੜਾ ਡੱਬੀ, ਚੱਲ ਡਨ, ਚਲੋ ਹੋ ਗਿਆ ਸਾਰਿਆਂ ਦਾ।
ਚਲੋ ਜੀ, ਹੋ ਗਿਆ ਹੋ ਗਿਆ ਹੋ ਗਿਆ।
ਕਰਨ।
ਫੜਾ ਦੇ ਦੋਹਾਂ ਨੂੰ, ਫੜਾ ਦੇ, ਲਾ ਲਓ ਹੱਥ, ਤੂੰ ਵੀ ਲਾ ਲਾ ਸਿੰਘ ਨੂੰ ਹੱਥ।
Happy birthday to you, happy birthday,
ਡੱਬੇ ਤਾਂ ਲਿਆਓ ਇਹਨੂੰ। Happy birthday to you. ਫੂਕ ਮਾਰ ਦੋ, ਚਲੋ।
ਮਾਰ ਮਾਰ ਦੇ।
ਚੁ ਮਾਰੂਗੀ, ਛੱਡ ਦੋ, ਚੁ
ਚਲੋ ਆ ਜਾਓ,
ਤੂੰ ਮਾਰ।
ਮਾਰੂਗੀ।
ਆ ਜਾਓ, ਮਾਰ ਦੇ ਫੂਕ।
happy birthday to you,
ਆ ਜਾ ਸੁੱਖ, ਆ ਜਾ, ਆ ਜਾ। ਵੀਰ ਕੋਲ ਗੋਦੀ ਕਰ ਦੇ ਵੀਰ ਜੀ ਦੀ।
ਔਰ ਵੀ ਕਰ ਦੇ ਤੂੰ, ਤੂੰ ਵੀ ਆ ਜਾ ਇੱਧਰ ਨਿੰਦੋ।
ਆ ਫੜ ਲਓ, ਤੁਸੀਂ ਵੀ ਫੜ ਲਓ, ਤੁਸੀਂ ਫੜ ਲਓ ਜੀ ਗੋਦੀ।
ਚਲੋ ਆਹ ਮੈਨੂੰ ਕਹਿੰਦਾ ਇੱਧਰ ਕੱਢ ਦੇ।
ਆ ਜਾ ਭਾਬੀ, ਆ ਜਾ ਬੀਬੀ।
ਚਲੋ ਖੜ ਜਾ, ਆ ਸਾਰੇ ਖੜ ਜਾਓ, ਐਂ ਖੜ ਜਾਓ, ਆ ਜਾਓ।
ਉਹ ਮੇਰਾ ਹੱਥ।
ਚਲੋ।
ਐ ਹੱਥ ਫੜ ਫੜ ਲਾ।
ਚਲੋ ਚਲੋ ਚਲੋ, ਤੂੰ ਵੀ ਆ।
happy birthday to you, happy birthday,
happy birthday. ਆ ਦੇਖੋ ਸੰਗ ਵੀ ਕਿੰਨਾ।
happy birthday.
ਮੂੰਹ ਮਿੱਠਾ ਕਰਾ ਲਾ।
ਨੇਕ ਖਾ ਲਾ, ਨੇਕ ਖਾ ਲਾ।
ਹਾਂਜੀ, ਹੋ ਜਨਾ ਕਾਕੇ।
ਨਹੀਂ।
ਪਾਪਾ ਨੂੰ ਗੱਲਾਂ ਕਰੀ ਜਾਂਦੀ ਉੱਧਰ ਵੀ।
ਉਹ ਮਨਿੰਦਰ ਨੂੰ ਦੇਖ।
ਇਹ
ਇਹ ਆ ਲਓ, ਇਹਦੇ ਵਿੱਚੋਂ ਮੂੰਹ ਮਿੱਠਾ ਕਰਾ ਦੋ।
ਚਲੋ
ਇਹ ਸਾਰੇ ਸਾਰੇ ਮਾੜਾ ਮਾੜਾ ਮੂੰਹ ਚ ਪਾ ਦੋ ਇਹ।
ਲੈ ਮੈਂ ਕਰਾਵਾਂ ਪਹਿਲਾਂ।
ਕਰਾ ਜਾਓ ਸਾਰੇ ਮੂੰਹ ਮਿੱਠਾ, ਥੋੜਾ
ਹਾਂ
ਥੋੜਾ ਥੋੜਾ ਪਾ ਦੇ, ਥੋੜਾ ਜਿਹਾ ਪਾ।
ਥੋੜਾ ਪਾ।
ਏ ਏ ਏ
ਆ
ਆ ਲੋ ਤੇ ਆ ਲੋ ਤੇ ਖੜ ਜੀ, ਇੱਕ ਬੰਦੇ ਦਾ ਤਾਂ ਰਹਿ ਗਿਆ। ਏ ਆ ਤੇ ਇੱਧਰ ਜਾਸਮੀਨ ਵੀ ਦੇਖਦੀ ਆ ਮੇਰਾ
ਚੱਲ ਬਸ।
ਮੈਂ ਕਿਹਾ ਪਹਿਲੇ ਪਹਿਲੇ ਉਹ ਮੈਂ ਤਾਂ ਪੁੱਛਿਆ ਜੇ ਲੱਗ ਗਿਆ ਤਾਂ ਸਵਾਰ ਨੇ ਕਿ ਇੱਕ ਬੰਦੇ ਦਾ ਤਾਂ ਰਹਿ ਗਿਆ, ਮੈਨੂੰ ਇਹਨੇ ਪੁੱਛਿਆ ਹੀ ਨਹੀਂ।
ਨਹੀਂ ਖਾਣਾ। ਨਹੀਂ ਤੁਹਾਨੂੰ ਚੱਲ ਸ਼ੂਗਰ ਫ੍ਰੀ ਨਾ। ਚਲੋ
ਆਹ ਆਇਆ ਸੰਦੀ ਸ਼ੂਗਰ ਫਰੀ ਦਾ ਵੀ।
ਮੈਨੂੰ ਆ ਲੈਣਾ, ਮੈਂ ਲੈਣਾ।
ਲੈ ਫੜ ਲੈ ਖਾ ਲਾ।
ਆ ਲੈ ਵੀ ਹੁਣ
ਮੈਂ ਨਹੀਂ ਮੰਮੀ।
ਭਾਬੀ ਆ ਜਾ।
ਲੈ ਲੈ।
ਲੈ
ਹਾਂ ਹਾਂ
ਅੱਛਾ, ਦੇ ਦੇ ਮਾੜਾ ਯਾਰ
ਭਾਬੀ ਦਾ ਤਾਂ ਮੈਂ ਮੂੰਹ ਮਿੱਠਾ ਹੀ ਨਹੀਂ ਕਰਾਇਆ।
ਕਰਨ ਕਿਆ ਕਰੀਏ ਨਾ?
ਜਿਹੜੀ ਆਹ ਹੈ ਢੱਕਣ।
ਆ ਲੈ, ਆ ਲੈ,
ਏ ਏ
ਥੋੜਾ ਜਿਹਾ ਦੇ।
ਚੱਕੋ ਬਈ।
ਥੋੜਾ ਜਿਹਾ ਹੀ ਆ, ਮੇਰਾ ਤਾਂ ਕੋਈ ਕਰਾ ਦੋ।
ਆ ਲੈ, ਆ ਲੈ ਰੀਤ, ਆ ਰੀਤ ਪੁੱਤ, ਆ ਨਾਨਾ ਦੇ ਬੱਚਾ। ਇਹ ਇਹ
ਕਰਨਾ।
ਹਾਂ ਕੇਕ ਫੇਵਰਟ
ਇਹ ਆ
ਮੰਮਾ ਤੋਂ ਵੀ ਕਰਵਾ ਲਾ, ਮੰਮਾ ਤੂੰ ਵੀ ਕਰ ਦੇ।
ਆ ਲਓ,
ਲਵੋ ਮਾੜਾ ਜਿਹਾ ਲੈ, ਮਾੜਾ ਜਿਹਾ ਲੈ।
ਆ
ਮੈਂ ਉਹ ਲੈਣਾ ਚੈਰੀ ਦੀ ਲੈਣੀ ਹੈ, ਚੈਰੀ ਦੀ ਕਹਿੰਦੀ।
ਆ ਲੈ, ਆ ਲੈ, ਚੈਰੀ ਲੈ ਲੈ ਲੈ।
ਮੰਮਾ ਦੇ ਹੱਥ ਦੀ ਸੋਹਣੀ ਹੈ।
ਇਹ ਬੀਬੀ ਤੇ ਕਰਾ ਦੇ।
ਉਹ ਮੈਂ ਆਪੇ ਕਰ ਦੇਣਾ ਉਹ ਮੈਂ
ਸ਼ੁਭ ਦਾ।
ਕਰਨ ਕਰਨ ਸਾਈਡ ਹੋ ਜਾ ਪੁੱਤ, ਹੁਣ ਇੱਕ ਸਾਈਡ ਹੋ ਜਾ, ਬਸ ਸਾਈਡ ਤੇ ਨਿਕਲ ਜਾ।
ਬੀਬੀ ਤੇ ਕਰ ਲੈਂਦੇ, ਬੀਬੀ ਨੂੰ ਕਰ ਲੈਣ ਦੇ, ਮੂੰਹ ਮਿੱਠਾ ਕਰਾਉਣ ਦੇ ਬੀਬੀ ਨੂੰ।
ਆ ਚੱਕ ਤਾਂ ਪੁੱਤ।
ਫੜੀ ਇਹਨੂੰ ਫੜੀ।
ਆਇਓ ਵੀ ਆਇਓ।
ਹਟ ਹਟ।
ਹਾਂ, ਉਧਰ ਸੁੱਖੋ ਭੈਣ ਜੀ, ਤੁਹਾਡਾ ਮੂੰਹ ਮਿੱਠਾ ਕਰਾਓ।
ਦੀਦੀ, ਦੀਦੀ, ਬੀਬੀ ਤੁਹਾਡਾ ਮੂੰਹ ਮਿੱਠਾ ਕਰਾਉਣ ਨੂੰ ਕਹਿੰਦੀ ਆ।
ਥੋੜਾ ਰਹਿ ਗਿਆ।
ਹਾਂ
ਵਿੱਕੀ ਲੈ।
ਹਾਏ, ਹਾਂ, ਇੱਧਰ ਆ, ਕਹਿੰਦੀ ਮੇਰਾ ਆ
ਨਾ ਹੋਰ ਲੈ ਲੈ।
ਲੈ, ਆਹ ਤਾਂ ਮਿੱਠਾ ਖਾ ਗਈ ਬਹੁਤ ਕੁਝ ਲੈ। ਹੈਂ,
ਹਿੱਲਦੀ ਹੈ ਨਾ? ਠੀਕ ਹੈ ਬਸ।
ਚਲੋ ਵੀ।
ਅਸੀਂ ਗਿਫਟ ਦੇ ਕੇ ਆ ਵੀ ਫੜ ਲੂੰਗੀ ਮੈਂ।
ਓਹੋ,
ਹਾਂ ਹਾਂ।
ਆ ਜਾ ਮੇਰੀ ਗੋਦੀ ਚ।
ਹਾਂ
ਮੈਂ ਤਾਂ ਕੁਝ ਦੇ ਦੇ
ਆ ਲੈ।
ਆ ਲੈ, ਆ ਝੂਲਾ ਹੋ।
ਫੜ ਲਓ, ਸਾਈਡ ਤੇ ਰੱਖ ਦੋ।
ਇਹ ਲਿਖਿਆ ਵਾ
ਪਿੱਛੇ ਤੋਂ
cutie P P P P
ਓਏ ਚੱਲ
ਆ ਕਰ।
girl, cute boy Lala, cute girl ਲਾਲਾ।
cute boy. ਲੈ ਤੇ
ਪੈਸੇ ਮਾਸੀ ਦੇ ਲੈਣੇ ਆਪਾਂ ਨੇ।
ਚਲੋ ਫੜੋ ਬਈ,
ਚਲੋ ਆ ਲੈ,
ਲੈ
ਆਲਾ,
ਨਾਨੀ ਵਾਲਾ ਘਰ ਬੜਾ ਫੜਿਆ।
ਫੜ ਲਓ ਵੀਰ ਜੀ।
Thank you.
ਆ ਵੀ ਫੜ ਲਓ, ਇਹਨਾਂ ਨੂੰ ਪਾੜ ਦੇਣੇ।
ਉਹ ਭਾਈ ਸਾਈਡ ਸਾਈਡ ਮੜਾ
ਸਾਡੀਆਂ
ਸਾਈਡ ਪਲੀਜ਼।
ਜਾ
ਖੁਸ਼ੀਆਂ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਆ ਕਰਨ ਵੀ ਲੈ ਬਈ,
ਫੜਾ ਦੇ।
ਆ ਲਓ।
ਨਹੀਂ ਮਾਮਾ, ਇੱਕ ਮਿੰਟ, ਮਾਮਾ ਇੱਕ ਮਿੰਟ।
ਹਟ ਜਾ, ਚੁੱਪ ਹੁੰਦੇ ਆ, ਚੁੱਪ ਨੂੰ।
ਸ਼ੁਭ ਸ਼ੁਭ, thank you
ਆ ਲੈ,
ਲੈ ਭਾਈ, ਮੈਂ ਖਾਉ ਮਾਰ।
ਕਹਿ।
ਚਲ
ਆ ਲੈ, ਆ ਕਰਨ ਵੀ ਨੇ ਦਿੱਤਾ ਜੀ ਇਹਨੂੰ ਗਿਫਟ ਦੀ ਤੈਨੂੰ।
Thank you ਕਹਦੇ ਵੀਰ ਜੀ ਨੂੰ।
ਹਾਂ,
ਜੀਜਾ ਜੀ ਨੂੰ ਵੀ।
ਫੜ ਲੈ ਪੁੱਤ, ਚੱਕ ਲੈ ਪੈਰਾਂ 'ਚ।
ਸਾਈਡ ਤੇ ਬਿਠਾਉਣਾ।
ਲੋ ਜੀ।
ਲੈ ਫੜਾ ਆ ਤੇ ਗੇਟ ਤੱਕ
ਏ ਚੱਕ ਤਾਂ ਫੱਟੇ, ਪਾਰੀ ਕਰ ਦੇ ਵੀਰ ਜੀ ਦੀ, ਹੁਣ ਵੀਰ ਜੀ ਦੀ ਪਾਰੀ ਕਰ ਦੇ।
ਚੱਲ ਪਿੱਛੇ
ਆ ਤੇਰੀ ਦੀ
ਚੱਲ
ਆ ਲੈ ਬਈ ਆ ਚੁੱਪੂ ਦਾ ਕਾ ਨਹੀਂ ਵੀਰ ਜੀ, ਵੀਰ
ਆ
ਇਹ ਮੰਮਾ ਵੀ ਲਾਈ।
ਜੀ ਆ ਫੜਾਇਓ, ਆ ਫੜਾਇਓ।
ਆ ਲਓ ਜੀ,
ਲੈ ਚੱਲ ਦੇ। ਰੱਖ ਇੱਥੇ
ਇਹ ਮੰਮਾ ਨੇ।
ਚਲੋ।
ਰੱਖ ਦੇ। ਮੈਂ ਵੀ ਸ਼ੁਭੂ ਨੂੰ ਗਿਫਟ ਦਿੱਤਾ ਆ ਵੀ ਮੇਰਾ ਦੇਖਿਆ ਨਹੀਂ ਕਿਸੇ ਨੇ।
ਮਾਮੀ ਫੇਰ ਨਾ ਕਹੀਂ ਤੈਨੂੰ ਦਿਖਾਇਆ ਨਹੀਂ।
ਹਾਂ,
ਹਾਂ, ਮੈਨੂੰ ਦੇਖ ਲੈ।
ਉਹ ਉਹ ਵਾਹ ਵਾਹ ਵਾਹ, ਫਰਾਕ।
ਬਹੁਤ ਸੋਹਣਾ।
ਮੜੀ ਜੀ ਚੱਕ ਕੇ ਦੇਖ ਲਓ।
ਆ ਵੀਰ ਆਪਣੇ ਵੀਰ ਵਾਲਾ ਦਾ ਗਿਫਟ ਸਿਰ ਪਰ ਚੱਕੀ ਫਿਰਦੀ ਆ।
ਨਹੀਂ, ਹੁਣ ਮੈਨੂੰ ਦਿਖਾਤਾ, ਹੁਣ ਮੇਰਾ ਦਿਲ ਆ ਗਿਆ, ਹੁਣ ਇਹ ਤਾਂ ਮੈਂ ਹੀ ਲਪਾ ਲੈਣਾ।
ਵਾਲੀ ਮਾਮੇ ਨੂੰ ਪੁੱਛ।
ਸਾਡਾ ਵੀ ਦੇਖੋ, ਸਾਡਾ ਵੀ ਦਿਖਾਓ।
ਇਹ ਤਾਂ ਫੜ ਲਓ, ਫੜ ਦੋ।
ਲਿਆਓ ਜੀ।
ਸ਼ੁਭੂ ਤੇ ਆਏ ਮਨਿੰਦਰ ਦਾ ਵੀ ਗਿਫਟ ਦੇਖ ਲਓ ਹੁਣ ਭਾਈ।
ਮਿੰਜਾ ਦੀ ਦੇਖ ਲਓ, ਮਿੰਜਾ ਦੀ।
ਦਿਖਾ ਦੋ ਖੋਲ ਕੇ ਮੜ ਜਾ।
ਬੋਲ ਕੇ ਦਿਖਾ ਦੋ।
ਮਨਿੰਦਰ ਦਾ ਸਭ ਤੋਂ ਵਧੀਆ।
ਆ ਜ਼ਰੂਰ ਦੇਖ ਲਓ।
ਹਾਏ
ਆ ਦੇਖੋ, ਇੱਧਰ ਦੇਖੋ ਮਨਿੰਦਰ ਦਾ।
ਆ ਵਾਓ,
ਵਾਹ ਜੀ ਵਾਹ।
ਮਨਿੰਦਰ ਦਾ ਸਭ ਤੋਂ ਵਧੀਆ।
ਇਹ ਹੱਥ ਲਾ ਕੇ ਦੇਖਦੀ ਆ, ਲੈ ਕੱਟ ਲੈ।
ਨਾ ਪਹਿਲਾਂ ਕਹਿੰਦੀ ਹੁਣੇ ਪਾ ਦੋ ਮੇਰੇ।
ਲੈ ਨਾ, ਹੁਣ ਦੀਦੀ ਦੀ ਤਾਂ ਪਾਰੀ ਕਰ ਦੇ, ਦੀਦੀ ਦੀ ਪਾਰੀ ਤਾਂ ਕਰ ਦੇ।
ਆ ਦੀਦੀ ਹਲੇ ਚੀਜ਼ ਕਹੂਗੀ।
ਮਨਿੰਦਰ ਆਇਆ ਨਹੀਂ ਮੈਂ
ਆਕੇ ਤੂੰ ਬੈਗ ਤੇ ਲਈ ਫਿਰਦੀ ਆ।
ਮੈਨੂੰ ਲੱਗਦਾ ਦੀਦੀ ਕੁਛ ਲੈ ਕੇ ਆਈ ਆ।
ਆ ਪਿੱਛੇ
ਕਿਆ ਹੋ ਸਕਦਾ
ਇਹਦੇ ਵਿੱਚ ਹੋ ਸਕਦਾ ਏ
ਮਾਮੇ?
ਸਗਲੇ।
ਦੋ ਮਿੰਟ ਸੀਰੀਅਸ ਗੱਲ, ਇਹਦੇ ਚ ਕੀ ਹੋ ਸਕਦਾ?
ਸਗਲੇ।
ਅਗਲੇ
ਇਹਦੇ ਵਿੱਚ ਇਹਦੇ ਵਿੱਚ ਮੈਨੂੰ ਚੈਨ ਲੱਗਦੀ ਆ, ਚੈਨ
ਝਾਂਜਰਾਂ
ਨਾ।
ਚੈਨ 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 ਆ ਜੀ, ਚੈਨ ਚੈਨ
ਝਾਂਜਰਾਂ ਝਾਂਜਰਾਂ।
ਆ ਕਹਿੰਦੀ ਦੇ ਦੇ ਨੇ ਆਪੇ ਖੋਲ ਲੈਣਾ,
ਆ ਜੀ।
ਹੋਰ ਜੇ ਪਾਸੇ ਹੁਣ ਦੱਸਣਾ ਦੱਸਣਾ।
ਛੇਤੀ ਕਰ।
ਆਹ ਦੇਖ ਕਿੰਨੀ ਕਾਲੀ ਚੋਈ ਵੀ ਆ।
ਇਹ ਦੇ ਦੇ ਕਿਆ ਹੈ? ਊ ਕਿੰਨੀ ਸੋਹਣਾ।
ਇਹ ਪਤਾ ਕਿੰਨੀ ਮਹਿੰਗੀ ਆ?
ਐ ਪਤਾ ਨਹੀਂ ਕਿਆ।
ਪੰਜ ਹਜ਼ਾਰ ਦੀ ਆ।
ਓਹੋ, ਚੈਨ ਹੈ ਖੰਡੇ ਵਾਲੀ, ਖੰਡਾ ਕੀ ਹੈ?
ਖੰਡਾ ਟਾਈਪ ਜਈਆ।
ਹਾਂ,
ਕਿੱਥੇ ਲਵਾਂ? ਆ ਦੇ ਕਿੱਥੇ।
ਗੱਲ ਪਾ ਦੇ ਕਹਿੰਦੀ।
ਪਾਣੀ ਆਈ ਕਦੀ ਗੱਲ ਚ ਪਾ ਦੋ।
ਕਰਨ ਗਿਫਟ ਦੇ ਕੇ ਆਪਣਾ ਉਹਦੇ ਨਾਲ ਖੇਲਦਾ, ਗਿਫਟ ਦੇ ਕੇ ਉਹਦੇ ਨਾਲ ਖੇਡਣ ਲੱਗਿਆ ਵਾ ਉਹ।
ਕਰਨ ਬਸ ਵੈਸੇ ਹੀ ਸੁੱਟ ਜਾਂਦਾ।
ਉਹਨੂੰ ਐ ਹੋਣਾ ਵੀ ਆ ਮੈਂ ਦੇਣਾ ਤਾਂ
ਇੱਕ ਵਾਰੀ ਹੁਣ thank you ਕਹਿ ਦੇ ਦੀਦੀ ਨੂੰ।
ਹਾਂ,
ਹਾਂ,
ਪਾਈ ਕਰ ਦੇ ਤੂੰ ਪਾਈ ਕਰ।
ਤੂੰ ਜਾਣਾ ਚੱਲ ਗਿਆ ਉੱਥੇ।
ਹਾਂ, ਮੰਮਾ ਦੀ ਵੀ ਕਰ ਦੇ, ਮੰਮਾ ਦੀ ਵੀ ਕਰ ਦੇ, ਮੰਮਾ
ਚਲੋ
ਮੰਮਾ ਨੇ ਪੈਸੇ ਦਿੱਤੇ ਤੇ
ਵਿਹਲਾ ਹੀ ਆ।
ਆ ਉਧਰ ਕਰਨ ਦੀ ਤਾਂ ਕਰਾ ਦੇ, ਕਰਨ ਦੀ ਆ ਗਈ ਉਧਰ।
ਓਹੋ, ਬੜੇ ਪਾਪਾ ਦੀ ਤਾਂ ਪਾਰੀ ਕਰਾ ਦੋ। ਕਰਨੇ ਕਰ ਲਈ।
ਜਿਹਨੇ ਪੈਸੇ ਦਿੱਤੇ ਆ ਵਿੱਚ ਨੇ।
ਫੋਟੋ ਖਿੱਚਣੀ ਆ ਪਰ ਫੋਟੋ।
ਪਹਿਲਾਂ ਫੋਟੋ ਖਿੱਚ ਲਓ ਕੇਕ।
ਲੈ
ਮਾਸੀ ਸੋਹਣੀ ਆ ਨਾ? ਮਾਸੀ ਸੋਹਣੀ
ਇੱਥੇ
ਬਹੁਤ ਸੋਹਣੀ ਆ, ਬਹੁਤ ਸੋਹਣੀ ਆ।
ਉਧਰ ਨੂੰ ਖੜ
ਹਾਂ, ਸ਼ਾਂਤ ਸ਼ਾਂਤ।
ਆ ਤਾਂ ਖੋਲ।
ਹੁਣ ਕਰਨ ਕਹਿੰਦਾ ਮੇਰਾ ਗਿਫਟ ਵੀ ਖੋਲੋ ਭਾਈ।
ਹਾਂਜੀ।
ਆ ਖੋਲਣਾ ਨਹੀਂ ਦਿੰਦੇ, ਇਹ ਤਾਂ ਕਹਿੰਦੀ ਖੋਲਣਾ ਨਹੀਂ ਹੈਗਾ।
ਏ ਆਈ ਆਈ।
ਓਹੋ,
ਦੇਖੀ ਨਾ ਮੇਰੇ ਇਹਨੇ ਮੇਰੇ ਫਿਰ ਸਫਾਈ ਹੈਗੀ ਦਿੱਤਾ ਮੂਰੇ, ਤਾਂ ਹੀ ਭੱਦਾ ਭੱਦਾ ਦਿਖੀ ਜਾਂਦਾ ਉਹ।
ਚੱਲ ਇੱਧਰ ਤੇ ਚਲਾ ਦੋ ਵੀਡੀਓ ਤਾਂ ਚਲਾ।
ਚੱਲਦੀ ਐ
ਪੀਤਾ ਲੈ ਕੇ ਆਈ ਆ ਮੈਂ, ਪੀਤਾ ਲੈ ਕੇ ਆਇਆ ਤੂੰ।
ਕਿਆ ਕੱਟੂਗਾ ਕਿਆ ਬੰਦ ਕਰੂੰਗਾ। ਇਹਦਾ ਡਾਕਟਰੀ ਵਾਲਾ ਸਮਾਨ ਲਿਆਂਦਾ ਇਹਨੇ ਸਾਰਾ ਹੀ।
ਇਹ ਤਾਂ ਉਹ ਵੀ ਪਿੰਸਲਾਂ ਲਾਉਂਦੀ ਫਿਰਦੀ ਆ ਸਾਰਿਆਂ ਦੇ।
ਸਫਾਈ ਕਰਨ ਮੂਰੇ ਦੇ ਲੈਂਜ ਦੀ।
ਚਲੋ।
ਫੋਟੋ ਖਿਚਾ ਲਓ ਉਧਰ ਨੂੰ।
ਚਲੋ ਜੀ, ਫੋਟੋ ਲੈ ਲਈਏ ਇੱਕ ਹੈ ਪਰ ਇਹ
ਖੋਲੀ ਨਾ, ਖੋਲੀ ਨਾ। ਵੀ ਵਾਲੇ ਫੋਟੋ ਨਹੀਂ ਖੋਲੀ ਨਾ।
ਲਓ ਵੀ ਗੱਲ ਏਦਾਂ, ਹੁਣ ਹੁਣ ਤੁਹਾਡਾ ਉਹ ਹੋ ਗਿਆ ਕੰਮ, ਉਹ ਤੋਂ ਬਾਅਦ ਸਾਨੂੰ ਦੇ ਦਿਓ ਖਾਣ ਨੂੰ ਕੁਛ ਮਾੜਾ ਮੋਟਾ।
ਪਹਿਲਾਂ ਤੁਸੀਂ ਤਾਂ ਮੂੰਹ ਮਿੱਠਾ ਕਰਾ ਦਿਓ, ਆਪਣਾ ਪੈ ਗਿਆ ਵੀ ਮੂੰਹ ਮਿੱਠਾ ਕਰਨਾ ਮੈਂ।
ਮੈਂ ਮੂੰਹ ਮਿੱਠਾ ਲੈ, ਮੈਂ ਅਸੀਂ ਸਾਰੀ ਉਮਰ ਧੀਆਂ ਦਾ ਮੂੰਹ ਮਿੱਠਾ ਹੀ ਕਰਾਉਣਾ ਸੀ।
ਹਾਂ,
ਹਾਂ,
ਆ ਕੰਨ ਵਾਲਾ ਛੋਟੇ
ਉਹ ਫੋਟੋਗ੍ਰਾਫ ਫੋਟੋਗ੍ਰਾਫ
ਚਲੋ ਬਈ,
ਫੋਟੋਗ੍ਰਾਫ।
ਮਨਿੰਦਰ ਉਧਰ ਦੇਖ, ਪਾਪਾ ਵੱਲੀ, ਪਾਪਾ ਵੱਲੀ ਚੱਲ, ਪਾਪਾ।
ਆਹ ਦੇਖੋ, ਇਹਨੇ ਖੋਲਤਾ। ਹਾਏ ਹਾਏ, ਦੇਖ ਲਿਆ, ਇਹਨੇ ਸਾਰਾ ਸਮਾਨ ਕੱਢ ਜਾ ਸੀ ਟਿੱਕੀ ਪੁੱਤ।
ਉਹ ਛੇਣੇ ਕਾ ਕਿੱਥੇ
ਆ ਡਾਕਟਰ ਮੰਮੀ ਠੀਕ ਆ।
ਆਏ ਮੇਰੇ ਪੁੱਤ ਨੇ।
ਚਲੋ ਬਸ, ਚਲੋ ਆ ਲੈ। ਪਹਿਲਾਂ ਪੁੱਤ ਦਾ ਪਾਪਾ ਮਿੱਠਾ ਕਰੂਗਾ।
ਉਹ ਅਸੀਂ ਦੇਖਿਆ ਵੀ ਮਿੱਠਾ ਕਿ ਕੌੜਾ ਹੈ।
ਲੈ ਦੇ ਦੇ ਮੈਨੂੰ, ਚੱਲ ਆ ਚੀਨੀ ਖਾ ਲੈ,
ਅੱਛਾ,
ਉਹਦਾ ਧਿਆਨ ਹੈ ਉਧਰ ਹੁਣ ਗੜਾਉਣ।
ਅਰੇ ਚੀਨੀ ਖਾ ਲੈ।
ਆ ਪੁੱਤ ਪਾਪਾ ਦੇ ਦੇ ਕੇ।
ਹਾਂ,
ਪਾਣੀ ਤੇ ਨਹੀਂ ਪਾਣਾ
ਨਾ
ਮੈਂ ਨਹੀਂ ਕਹਿੰਦੀ।
ਲੋ ਥੋੜਾ ਖਾ ਲੈ, ਲੈ ਆ ਖਾ ਲੈ,
ਆ ਆ ਮੈਨੂੰ ਵੀ।
ਚਲੋ ਬਈ,
ਲੈ ਵੀ ਲੈ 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 ਲੈ।
ਮੈਂ ਰਹਿ ਗਈ।
ਜਾਸਮੀਨ ਨੂੰ ਵੀ।
ਲਓ ਜੀ, ਲਓ ਲਓ ਲਓ।
ਦੀਦੀ ਵੀ ਰਹਿ ਗਈ।
ਲੈ ਬਹੁਤ ਕੋਲ ਬਹੁਤ ਤੇ ਤੁਸੀਂ
ਚਲੋ ਚਲੋ ਚਲੋ, ਬਸ
ਸਾਰੇ ਜਣੇ ਰਹਿ ਗਏ, ਚਲੋ।
ਲੈ ਲੈ ਲੱਗ ਜੂਗੀ ਇੱਕ ਨੂੰ
ਲਾਈਨ ਬਹੁਤ ਲੰਬੀ ਹੈ ਨਾ,
ਹਾਂ।
ਹਾਂ
ਜਾਣੀ।
ਮੈਂ ਮਿੱਠਾ ਮੂੰਹ ਕਰਾਉਣਾ।
ਹਾਂ, ਮੇਰੇ ਪੁੱਤ ਰਹਿ ਗਿਆ। ਹਾਂ, ਮੈਂ ਕਰਾਉਣਾ ਤੇਰੇ ਪੁੱਤ ਨੂੰ।
ਹਾਏ ਹਾਏ, ਕਹਿੰਦੀ ਆਪਣੇ।
ਚਾ।
ਚੱਲ ਬਈ,
ਚੱਲ ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਹੁਣ ਮੈਂ ਭੁੱਲ ਗਿਆ।
ਚੱਲ ਜਾਸਮੀਨ, ਇਹਨਾਂ ਨੂੰ ਹੁਣ ਪਲੇਟਾਂ 'ਚ ਪਾ ਕੇ ਸਰਵ ਕਰੋ ਪੁੱਤ, ਪਲੇਟਾਂ ਹੀ ਕੰਮ ਵਾਸਤੇ ਆਈਆਂ।
ਹਾਂਜੀ।
ਆ ਸਾਰਾ ਸਮਾਨ ਕੱਢ ਕੇ ਇਹਨੇ ਖੜਾ ਦੇਣਾ।
ਤੇ ਹੁਣ ਮਿਲਦੇ ਆ ਜੀ ਥੋੜ੍ਹਾ ਜਿਹਾ ਟਾਈਮ ਹਟ ਕੇ, ਆ ਖਾ ਲਈਏ ਜੀ ਥੋੜ੍ਹਾ ਜਿਹਾ ਕੇਕ ਨੂੰ, ਉਹਨੂੰ ਕਰ ਦਈਏ ਫਿਨਿਸ਼।
ਡੀ।
ਸ਼ਾਂਤੀ ਹੋ ਗਈ ਜੀ ਐਨ, ਭੁੱਖ ਲੱਗੀ ਵੀ ਸਾਰਿਆਂ ਨੂੰ। ਤੇ
ਦੀ ਪਲੇਟ ਹੋ ਜਾਂਦੀ ਬਾਬੇ ਨਾ।
ਸਲਾਦ ਵੀ ਆ ਗਿਆ ਜੀ।
ਤੇ ਇੱਕ ਇਦਾਂ ਦੀ ਪਲੇਟ
ਅੱਜ ਆਈਟਮ ਕੋਈ ਨਵੀਂ ਹੋ ਆ ਜੀ, ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਆਰਡਰ ਕਰਨ ਵਾਲਾ ਬਾਈ ਆ। ਅੱਜ ਨਹੀਂ ਆਰਡਰ ਕਰਨ ਤੋਂ ਪਹਿਲੇ ਸਾਰੇ ਕਮੈਂਟ ਕਰਕੇ ਕਹਿ ਦਿੰਦੇ ਤੇ ਵੀ ਇਹ ਖਿਲਾਉ ਖਾਉਂਗੇ ਜੀ ਅੱਜ ਦਾਲ ਮੱਖਣੀ ਤੇ ਮਲਾਈ, ਉਹ ਕਿਹੜੀ ਸ਼ਾਹੀ ਪਨੀਰ ਨਹੀਂ, ਕੜਾਹੀ ਪਨੀਰ, ਭੁੱਲ ਗਿਆ ਮੈਂ ਹੁਣ।
ਨਾ, ਕੜਾਹੀ ਪਨੀਰ।
ਮੇਰੀ ਪਲੇਟ ਤੁਹਾਨੂੰ ਦਿਖਦੀ ਹੈ ਜੀ? ਇਹ ਮੈਨੂੰ ਹੀ ਦਿਖਦੀ ਆ ਕੱਲੀ,
ਹਾਂ
ਵੀਰ ਜੀ ਨੂੰ ਇੱਕ ਗੱਲ ਆ, ਵੀਰ ਜੀ ਨੂੰ ਟੈਨਸ਼ਨ ਹੋ ਗਈ
ਇਹ ਮੈਨੂੰ ਹੀ ਦਿਖਦੀ।
ਹੂੰ।
ਵੀ ਮੇਰੇ ਭਾਈ ਦੇ ਦਿਮਾਗ 'ਚ ਫਰਕ ਕਿਵੇਂ ਪੈ ਗਿਆ।
ਵੀਰ ਜੀ ਨੂੰ ਡੈਜਰ ਉਹਨੂੰ ਪਤਾ ਵੀ ਇਹ ਪਹਿਲਾਂ ਠੀਕ ਦਾ, ਤੇਰੇ ਨਾਲ ਵਿਆਹ ਕਰਾ ਕੀ ਫਰਕ ਪਿਆ।
ਵੀਰ ਜੀ, ਹਾਂ ਵੀਰ ਜੀ, ਜਿਹੜੀਆਂ ਮੇਰੀਆਂ ਹਰਕਤਾਂ ਤੀਆਂ ਉਹ ਮੇਰੇ ਤੋਂ ਘਟੀਆਂ ਜਾਣੀਆਂ,
ਮੇਰੀ ਮਾਂ ਕੋਲ ਵੀ ਆ।
ਹਾਂ,
ਤੁਹਾਡੇ ਭਾਈ ਤੋਂ ਵਧੀਆ ਜਾਣੀਆਂ ਚ ਮੇਰਾ ਕੋਈ ਕਸੂਰ ਨਹੀਂ।
ਹੁਣ ਜਿਹੇ ਜਿਹੇ ਸੰਗ ਵਿੱਚ ਬੰਦਾ ਰਹੂਗਾ ਉਹੋ ਜਿਹਾ ਹੀ ਹੋਊ। ਸੰਗ ਤੇਰੇ ਤੇ ਆ ਗਿਆ, ਤੇਰਾ ਸੰਗ ਵਿੱਕੀ ਬਚਾ ਰਿਹਾ।
ਮੈਂ ਹੁਣ ਸ਼ਾਂਤ ਸੁਭਾਅ ਦੀ ਬਣ ਜਾਣਾ, ਸ਼ਾਂਤੀ।
ਕਦੋਂ ਤੇ
ਗੁਣ ਆਉਣੇ ਚਾਹੀਦੇ ਆ ਜ਼ਰੂਰੀ।
ਉਹ ਹੱਕਾ ਮਾਰਦੀ ਨੂੰ ਬਿਠਾਲ ਪਰ ਰੂ ਬਾਡੇ ਕਰ ਲੂ ਵੀ ਦੇਖ ਲੈ।
ਸਾਨੂੰ ਥਾਲੀਆਂ ਵੀ ਚਾਹੀਦੀਆਂ ਭਾਜੀ ਦੋ।
ਵੱਡੇ ਗੱਲ ਖਾਣਾ ਕਹਿੰਦੀ ਹੈ ਵੀ ਮੈਨੂੰ ਦਹੀਂ ਦਵੋ। ਮੈਂ ਦਿੰਦੀ, ਮੈਂ ਦਿੰਦੀ, ਮੈਂ
ਜਲਦੀ ਜਗ੍ਹਾ ਕਰੋ ਬੈਠਣ ਨੂੰ ਜਗ੍ਹਾ।
ਦੋ ਖਾਣੀਆਂ ਨੇ ਜੀ।
ਲੋ ਜੀ, ਗਰਮ ਗਰਮ ਪ੍ਰਸਾਦੇ ਛਕੋ।
ਉਹ ਹੋਰ ਰੁਕ ਜਾਓ ਇੱਕ ਮਿੰਟ ਬੇਟਾ।
ਉਹ ਤਾਂ ਮੈਨੂੰ ਮਿਕਸ ਵੈਜ ਲਾ ਦਿਓ, ਤਾਂ ਇੱਧਰ ਨੂੰ ਕਰ।
ਮੇਰੀ favourite mix veg, thank you ਮਾਮਾ।
ਸਾਰਿਆਂ ਦੀ ਉਹ ਆ, ਤੇਰੀ ਕੱਲੀ ਦੀ ਨਹੀਂ, ਸਾਰਿਆਂ ਦੀ ਉਹ ਆ।
ਇੱਕ ਮਿੰਟ ਪੁੱਤ।
ਬੀਬੀ ਨੂੰ ਵੀ ਪੁੱਛ ਲਓ, ਬੀਬੀ ਨੂੰ ਪੁੱਛ ਲੈ ਕਿਆ ਖਾਣਾ ਹੈ।
ਆ ਪਹਿਲਾਂ ਹੀ ਨਿਕਲ ਗਿਆ।
ਅੱਛਾ, ਹਾਂ ਮਿਕਸ ਹੀ ਖਾਣੀ।
ਚਲੋ ਵੀ ਪਾਓ ਸਾਰੇ। ਉਹ ਆ ਪਤਾ ਨਹੀਂ ਬਾਈ ਇਹ ਕਿਆ ਕਿਆ ਆਰਡਰ ਆ, ਆਰਡਰ ਕਿਆ ਇਹ?
ਬਾਬਾ ਆਪੇ ਦੇਖਦੇ
ਇਹਦਾ ਹੁਣ ਖਾਏ, ਇਹਦਾ ਖਾਏ ਤੇ ਪਤਾ ਲੱਗੂਗਾ।
ਖਾ ਕੇ ਪਤਾ ਲੱਗਣਾ।
ਸਬਜ਼ੀ ਆ।
ਇਹਦਾ ਮੈਨੂੰ ਮਲਾਈ ਕੋਫਤਾ ਲੱਗਦਾ ਯਾਰ।
ਨਹੀਂ, ਇਹ ਹੈਗਾ ਕੜਾਹੀ ਪਨੀਰ।
ਹਾਂ, ਕੜਾਹੀ ਪਨੀਰ ਨਹੀਂ ਹੈਗਾ, ਹੋਰ ਪਨੀਰ ਆ ਕੋਈ, ਸ਼ਾਹੀ ਹੋਊਗਾ ਜਾਂ ਕੁਛ ਹੋਊਗਾ। ਚੱਲ ਕੋਈ ਨਹੀਂ ਜੀ, ਹੁਣ ਛਕ ਲਈਏ ਜੀ ਇੱਧਰ ਲੰਗਰ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ।
ਆ ਦੇਖੋ ਹੈਗੀ ਆ ਸਾਡੇ।
ਇਹਦੇ ਵਿੱਚ ਨੂੰ ਇੱਕ ਮੇਥੀ ਪਈ ਆ ਕੜਾਹੀ ਪਨੀਰ ਦੇ ਵਿੱਚ, ਖੈਰ ਪਰ ਮੈਨੂੰ ਦੇ ਦੇ।
ਚਲੋ ਲੈ ਫੜ ਮਾਮੇ। ਮੇਰਾ ਮਾਮਾ ਭੁੱਖਾ, ਅਸੀਂ ਖਾਣ ਲੱਗ ਕੇ ਪਲੇਟਾਂ ਹੀ ਨਹੀਂ ਆਈਆਂ।
ਉਹ ਯਾਰ ਉਹ ਦੇ ਦੇ ਮੁੜੇ।
ਲਿਆਉਂਦਾ ਪਲੇਟ ਉਹ।
ਹਾਂਜੀ,
ਦੂਆ ਮੁੰਡਾ ਮੈਨੂੰ ਲੱਗਦਾ ਕਿਤੇ ਗਿਆ ਹੋਇਆ।
ਦੇਖਿਆ ਜੀ ਕਿੰਨੀ ਸ਼ਾਂਤੀ ਆ, ਸਾਰੇ ਖਾਣ ਚ ਮਗਨ ਹੋਏ ਵੇ ਆ।
ਕਿਹੜਾ?
ਜਿਹੜਾ ਅੱਗੇ ਆਪਾਂ ਨੂੰ
ਹੋਰ ਜਿਹੜਾ
ਐ ਯਾਰ ਸ਼ਾਂਤ ਜੇ ਰਿਹਾ ਕਰੋ ਥੋੜਾ ਜਿਹਾ ਬਸ। ਹਾਂ
ਸ਼ਾਂਤੀ ਹੈ ਜੀ ਅਸੀਂ। ਰੀਤ ਸ਼ਾਂਤ ਆ ਤਾਂ ਸਾਰੇ ਸ਼ਾਂਤ ਆ। ਰੀਤ ਅੱਜ ਦਹੀਂ ਚ ਮਗਨ।
ਹੂੰ ਦਹੀਂ ਖਾਣ ਚ ਮਗਨ ਹੈ,
ਹਾਂ ਹਾਂ ਪਿਆ।
ਚਲੋ।
ਮੁੱਛਾਂ ਬਣਾਉਣਾ ਹੁਣ।
ਮੁੱਛਾਂ ਬਣਾਈ ਵੀ ਰੀਤ ਦੇ। ਅੱਛਾ ਸ਼ਾਬਾਸ਼।
ਆਹ ਦੇਖੋ ਤਾਂ ਜੀ।
ਲੱਕੀ ਮੈਂ ਆਕੜਦੀ ਹੈ।
ਪਿਆਜ਼ ਲੈ ਦੇ, ਪਿਆਜ਼ ਨਹੀਂ ਪਤਾ ਨਾ।
ਪਿਆਜ਼ ਉਹਨੂੰ ਕਹਿ ਦੋ ਐ ਕਰ ਯਾਰ, ਦੋ ਪਿਆਜ਼ ਅਲੱਗ ਤੇ ਕੱਟ ਕੇ ਲਿਆ ਦੀ ਵੀਰ ਬਣ ਕੇ, ਪਿਆਜ਼ ਹੀ ਲਿਆ ਦੇ ਇਕੱਲੇ।
ਜ਼ਿਆਦਾ ਨਮਕ ਦਿਓ।
ਇੱਕ ਮਿੰਟ, ਇੱਕ ਮਿੰਟ।
ਛਕ ਲਿਆ ਜੀ ਲੰਗਰ, ਪਲੇਟਾਂ ਕਰਤੀਆਂ ਵਿਹਲੀਆਂ।
ਪਰ ਮੂੰਹ ਪਾਣਾ
ਇਹ ਟੇਬਲ ਪਰ ਇਹ ਟੇਬਲ ਪਰ ਜ਼ਿਆਦਾ ਹੀ ਕੰਮ ਥੋੜ੍ਹਾ ਜਿਹਾ, ਪਲੇਟਾਂ ਜ਼ਿਆਦਾ ਨਹੀਂ ਹੈਗੀਆਂ ਉਹਨਾਂ ਦੇ ਭਾਂਡੇ।
ਤਾਂ ਮੇਰੇ ਕਿਸੇ ਬੰਦੇ ਦੀ ਨੀਤ ਪੈ ਗਈ ਸੀ।
ਇਹੋ ਪਤਾ ਨਹੀਂ ਬਈ ਕਿਹਨੂੰ ਮੈਰੀ ਨਹੀਂ ਤਾਂ ਕਿਹਦੀ, ਮੈਨੂੰ ਇਹ ਨਹੀਂ ਪਤਾ।
ਬਈ
ਬਈ ਸਾਰਾ ਕੁਝ ਵਧੀਆ
ਮਿਰਚ ਜ਼ਿਆਦਾ ਹੋਣ ਕਰਕੇ
ਹੂੰ।
ਐਨ ਟੌਪ ਦਾ ਬਣਿਆ ਵਾ, ਸਾਰਾ ਕੁਝ ਓਕੇ ਰਿਪੋਰਟ ਹੈ।
ਮੈਨੂੰ ਨਾ।
ਸਾਡਾ ਜਿਹੜਾ ਬਰਥਡੇ ਅੱਜ ਸੈਲੀਬ੍ਰੇਟ ਕੀਤਾ ਗਿਆ, ਸਾਰੇ ਪਾਸੇ ਨੂੰ ਸਫਲ ਹੈ। ਸਾਰਿਆਂ ਦਾ ਧੰਨਵਾਦ ਹੈ, ਸਾਡੇ ਰਿਸ਼ਤੇਦਾਰਾਂ ਦਾ ਵੀ, ਮੇਰੇ ਸਾਲਾ ਸਾਹਿਬ ਜੀ ਦਾ ਵੀ।
ਹਾਂ, ਚਲੋ ਫਿਰ ਜੀਜੇ ਦੇ ਵੀ ਜ਼ਿਆਦਾ ਸਾਡਾ ਸਾਰਿਆਂ ਦਾ।
ਹੂੰ ਮੈਂ ਸਮਾਨ ਬਣਵਾਉਣੇ ਤਾਂ ਜ਼ਿਆਦਾ ਜ਼ਿਆਦਾ ਸਮਾਨ ਬਣਵਾਉਣ ਕਰਕੇ ਉਹਦੇ ਬਾਅਦ ਮੈਂ ਆਪਣੇ ਸਾਲਾ ਸਾਹਿਬ ਨੂੰ ਮੈਂ ਕੰਚਰ ਮਾਰੀ ਫੂਕ, ਮਹਾਂ ਵੀ ਵੇਸਟ ਨਹੀਂ ਹੋਣਾ ਚਾਹੀਦਾ।
ਨਹੀਂ
ਇਹਨੇ ਜਦ ਤੱਕ ਰੋਟੀ ਖਤਮ ਨਹੀਂ, ਸਾਰਿਆਂ ਨੂੰ ਕਹਿੰਦਾ ਰਿਹਾ ਕੋਈ ਚੀਜ਼ ਛੱਡਣੀ ਨਹੀਂ।
ਹਾਂ
ਕਿਸੇ ਨੇ ਨਹੀਂ ਛੱਡੀ, ਚੈਲੰਜ ਕਬੂਲ ਕਰੇ ਜੀ ਆਪਣਾ। ਮਿਰਚਾਂ ਪਾਈਆਂ
ਬਸ ਇੱਕ ਮਿਰਚਾਂ ਛੱਡੀਆਂ ਨਹੀਂ, ਜੇ ਹੁਣ ਅਸੀਂ ਮਿਰਚਾਂ ਖਾ ਲੈਂਦੇ ਫਿਰ ਸਾਨੂੰ ਸਵੇਰੇ ਔਖਾ ਹੋਣਾ ਵਾ।
ਨਾ ਨਾ, ਆ ਵੀ ਪਈਆਂ।
ਆ ਸਲਾਦ ਔਰ ਮਿਰਚਾਂ।
ਇਕੱਲੀਆਂ ਮਿਰਚਾਂ ਮਿਰਚਾਂ ਛੱਡੀਆਂ ਨਹੀਂ। ਹਾਂ, ਬਾਕੀ ਸਾਰਾ ਠੀਕ ਆ ਜੀ।
ਹਾਂ ਜੀ, ਮਹਾਰਾਜ ਮਹਾਰਾਜ ਕਿਰਪਾ ਜੀ, ਬਸ
ਦੱਸੋ ਵਿਊ ਦੇ ਦਿਓ ਜੀ।
ਹੁਣ ਗੱਲ ਕਰਦੇ ਨੇ।
ਛਕ ਲਈ ਸਾਰਾ ਕੁਝ।
ਹੂੰ
ਹਾਂ ਜੀ ਹਾਂ।
ਹੁਣ ਬਸ ਨੀਂਦ ਆਉਂਦੀ ਹੈ ਨਾ, ਚੱਲਣ ਚ ਭਲਾ ਨਾ।
ਨਹੀਂ ਤਾਂ ਹੋਣੀ ਉਹ ਨੌ ਨੌ ਵੱਜ ਗਏ ਸਾਢੇ।
ਲੈ ਵੀ ਮੂੰਹ ਮਿੱਠਾ ਕਰਨ ਵਾਲਾ ਸਮਾਨ ਇੱਧਰ ਨੂੰ ਫੜਾਓ ਤੇ ਉਹਨੂੰ ਕਹੋ ਬਿੱਲ ਬਣਾਓ, ਬਿੱਲ ਪੇ ਕਰੀਏ, ਫਿਰ ਚੱਲੀਏ ਆਪਾਂ ਆਪਣੇ ਘਰ ਨੂੰ। ਐ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਨੇ ਵੀਡੀਓ ਦੇਖੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ। ਅਸੀਂ ਵੀ ਅਰਦਾਸਾਂ ਬੇਨਤੀਆਂ ਕਰਦੇ ਵਾਹਿਗੁਰੂ ਦੇ ਅੱਗੇ ਵੀ ਸੱਚਿਆ ਪਾਤਸ਼ਾਹ ਹਰ ਇੱਕ ਦੇ ਘਰ ਇਦਾਂ ਦੀਆਂ ਖੁਸ਼ੀਆਂ ਲੈ ਕੇ ਆਇਓ, ਅਗਲੇ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਖੁਸ਼ੀਆਂ ਮਨਾਉਣ।
ਲਓ ਫੜੋ।
ਆਹ
ਅੱਛਾ ਲੈ।
ਚਲੋ ਜੀ, ਮਿਲਦੇ ਜੀ ਫਿਰ ਕਦੇ ਅਗਲੀ ਵੀਡੀਓ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।